ਤਜਰਬੇਕਾਰਾਂ ਦਾ ਕੰਮ ਹੁੰਦਾ ਹੈ। ਤੁਸੀਂ ਇਹ ਕਿਹਦੀ ਕਰਾਓਗੇ ਭਰਤੀ, ਕਿਵੇਂ ਕਰੋਗੇ? ਮੈਂ ਕਿਹਾ ਜੀ ਮੈਨੂੰ ਨਹੀਂ ਪਤਾ ਇਹ ਭਰਤੀ ਕਿਵੇਂ ਹੋਣੀ ਹੈ, ਕਿਵੇਂ ਕਰਾਉਣੀ ਹੈ, ਨਾ ਇਹਦਾ ਕੋਈ ਤਜਰਬਾ ਮੈਨੂੰ, ਨਾ ਮੈਨੂੰ ਹਾਲੇ ਕੋਈ ਹੱਲ ਦਿਖਦਾ। ਪਰ ਮੈਨੂੰ ਇੰਨਾ ਜ਼ਰੂਰ ਪਤਾ ਹੈ ਕਿ ਉਸ ਫਸੀਲ ਤੋਂ ਜਦੋਂ ਆਵਾਜ਼ ਆਈ ਤਾਂ ਮੈਨੂੰ ਐਂ ਲੱਗਦਾ ਸੀ ਕਿ ਮੇਰੇ ਬਾਪ ਦੀ ਰੂਹ ਨੂੰ ਜ਼ਰੂਰ ਸਕੂਨ ਮਿਲਿਆ ਹੋਣਾ। ਉਸ ਫਸੀਲ ਦੇ ਅੱਗੇ ਮੇਰੇ ਬਾਪ ਦਾ ਖੂਨ ਡੁੱਲਿਆ ਤੇ ਹੁਣ ਜੇ ਗੁਰੂ ਸਾਹਿਬ ਨੇ ਆਵਾਜ਼ ਮਾਰੀ ਹੈ ਤੇ ਰਸਤੇ ਵੀ ਉਹਨੇ ਆਪ ਕੱਢਣੇ, ਮੈਂ ਭਰਤੀ ਨਹੀਂ ਕਰਨੀ ਹੈ। ਸੋ ਇਸ ਤਰ੍ਹਾਂ ਦੀ ਭਾਵਨਾ ਲੈ ਕੇ ਫਿਰ ਦੂਜਾ ਸਵਾਲ ਆਇਆ, ਤੁਸੀਂ ਜੀ ਦਾਗੀਆਂ ਦੀ ਕਰੋਗੇ ਭਰਤੀ ਕਿ ਬਾਗੀਆਂ ਦੀ ਕਰੋਗੇ? ਮੈਂ ਕਿਹਾ ਜੀ ਮੈਂ ਕਿਸੇ ਦੀ ਭਰਤੀ ਨਹੀਂ ਕਰਨੀ। ਮੇਰਾ ਬਾਪ ਸਿੱਖ ਕੌਮ ਲਈ ਸ਼ਹੀਦ ਹੋਏ, ਮੇਰੇ ਪਿਤਾ ਜੀ ਸਿਧਾਂਤਾਂ ਲਈ ਸ਼ਹੀਦ ਹੋਏ, ਸ੍ਰੀ ਅਕਾਲ ਤਖਤ ਸਾਹਿਬ ਦੀ ਅਜ਼ਮਤ ਲਈ, ਰਾਖੀ ਲਈ ਸ਼ਹੀਦ ਹੋਏ। ਮੈਂ ਸਾਰੀ ਕੌਮ ਦੀ ਸਾਂਝੀ ਹਾਂ, ਮੈਂ ਕਿਸੇ ਇੱਕ ਧਿਰ ਦੀ ਨਹੀਂ। ਇਹ ਭਰਤੀ ਪੰਥ ਦੀ ਹੋਵੇਗੀ, ਨਾ ਕਿ ਕਿਸੇ ਇੱਕ ਧਿਰ ਦੀ।